ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਭਖਵੇਂ ਮੁਕਾਬਲੇ ਦੇਖਣ ਨੂੰ ਇਸ ਵਾਰੀ ਪੰਜਾਬ ਦੇ ਵਿੱਚ ਤੁਹਾਨੂੰ ਮਿਲ ਸਕਦੇ ਨੇ, ਭਖਵੇਂ ਤੇ ਫਸਵੇਂ ਮੁਕਾਬਲੇ, ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਲ ਦੂਜੀਆਂ ਸਿਆਸੀ ਪਾਰਟੀਆਂ ਦੇ ਲੀਡਰ ਆਪਸ ਦੇ ਵਿੱਚ ਭਿੜਦੇ ਨਜ਼ਰ ਆਉਣਗੇ, ਇੱਥੇ ਆਪਦਿਆਂ ਤੋਂ ਵੀ ਬਚਦੇ ਨਜ਼ਰ ਆਉਣਗੇ ਤੇ ਜਾਂ ਆਪ ਦੇ ਵੀ ਆਪਣਿਆਂ ਦੀਆਂ ਬੀੜੀਆਂ ਦੇ ਵਿੱਚ ਵੱਟੇ ਪਾਉਂਦੇ ਨਜ਼ਰ ਆਉਣਗੇ।
ਜੀ।
ਪਰਮਿੰਦਰ ਜੀ, ਗੱਲ ਕਰੀਏ ਆਪਾਂ ਹਲਕਾ ਖਡੂਰ ਸਾਹਿਬ ਤੋਂ ਸਟਾਰਟ ਕਰਨੀ ਹੈ ਤੇ ਪੰਛੀ ਝਾਤ ਥੋੜ੍ਹੀ ਜਿਹੀ ਤਿੰਨ ਚਾਰ ਹਲਕਿਆਂ ਦੇ ਉੱਤੇ ਅੱਜ ਆਪਾਂ ਨੇ ਮਾਰਨੀ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਉਸ ਵਿਸ਼ੇ ਦੇ ਉੱਤੇ ਗੱਲ ਕਰੀਏ ਜਿਹੜੀ ਕਿ ਚਰਚਾ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਨਾਲ ਚੱਲਦੀ ਹੈ ਤੇ ਅੱਜ ਕੱਲ੍ਹ ਜਿਵੇਂ ਬਾਤ ਦਾ ਬਤੰਗੜ ਬਣਦੇ ਆ, ਪਤਾ ਨਹੀਂ ਲੱਗਦਾ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਕਿਸ ਸੰਦਰਭ ਦੇ ਵਿੱਚ ਖੜ੍ਹੇ ਹਾਂ, ਕੀ ਗੱਲ ਕਰਦੇ ਹਾਂ, ਦੂਜੇ ਨੇ ਇਹਨੂੰ ਕੀ ਬਣਾ ਦੇਣਾ।
ਜੀ। ਹੂੰ ਜੀ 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 ਬਿਲਕੁਲ ਬਿਲਕੁਲ।
ਤੇ ਇਸੇ ਤਰ੍ਹਾਂ ਦੀਆਂ ਜਿਹੜੀਆਂ ਇੱਕ ਚੱਲ ਰਹੀ ਵੀਡੀਓ ਹੈ ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਸਾਬਕ ਮੁੱਖ ਮੰਤਰੀ ਬੀਬੀ ਜਗੀਰ ਕੌਰ ਨੂੰ ਮਿਲਦੇ ਨੇ, ਬੜੇ ਹਾਸੇ ਮਜ਼ਾਕ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਜਾਂਦੇ ਜਾਂਦੇ ਜਿਹੜਾ ਜਿਸ ਤਰ੍ਹਾਂ ਉਹ ਐ ਠੋਡੀ ਨੂੰ ਟੱਚ ਕਰਕੇ ਗਏ ਨੇ ਤੇ ਉਹ ਬੜਾ ਚਰਚਾ ਦੇ ਵਿੱਚ ਹੈ।
ਹੂੰ ਜੀ ਜੀ। ਹੂੰ
ਤੇ ਇਸ ਮਾਮਲੇ ਤੇ ਮੈਂ ਬੀਬੀ ਜਗੀਰ ਕੌਰ ਉਹਨਾਂ ਨਾਲ ਵੀ ਗੱਲ ਕੀਤੀ ਸੀ, ਮੈਂ ਕਿਹਾ ਵੀ ਬੀਬੀ ਜੀ ਮਿਲਣ ਵਾਸਤੇ ਆਏ ਸੀ, ਹਾਸਾ ਮਜ਼ਾਕ ਹੋਇਆ ਸੀ ਜਾਂ ਕੀ ਸੀਗਾ?
ਜੀ ਜੀ।
ਜਾਣੀ ਬੀਬੀ ਜਗੀਰ ਕੌਰ ਦਾ ਤੁਸੀਂ ਇਹਨੂੰ ਵਡੱਪਣ ਕਹਿ ਲਓ ਜਾਂ ਕੁਛ ਕਹਿ ਲਓ, ਉਹ ਕਹਿੰਦੇ ਵੀ ਇਸ ਜਿਹੜੀ ਛੋਟੀ ਸਿਆਸਤ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ, ਉਭਾਰਨਾ ਜਿਹੜੀਆਂ ਇਹ ਚੀਜ਼ਾਂ ਨੇ, ਕਹਿੰਦੇ ਇਹਨੂੰ ਕੋਈ ਜ਼ਿਆਦਾ ਅੱਛਾ ਨਹੀਂ ਕਿਹਾ ਜਾ ਸਕਦਾ।
ਹੂੰ ਜੀ
ਤੇ ਉਹਨਾਂ ਨੇ ਇਸ ਗੱਲ ਤੋਂ ਜਾਣੀ ਕੁੱਲ ਮਿਲਾ ਕੇ ਨਾਰਾਜ਼ਗੀ ਜ਼ਾਹਰ ਕੀਤੀ ਹੈ।
ਜੀ।
ਤੇ ਪਰ ਇਹ ਜਿਹੜੀ ਇਸ ਤਰ੍ਹਾਂ ਦੀ ਸਿਆਸਤ ਜਿਹੜੀ ਚੱਲ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚਰਨਜੀਤ ਸਿੰਘ ਚੰਨੀ ਕਾਗਜ਼ ਭਰਨ ਆਏ ਔਰ ਉੱਥੇ ਜੋ ਹੋਇਆ ਉਹ ਅਸੀਂ ਸਾਰਿਆਂ ਨੇ, ਸਾਡੇ ਦਰਸ਼ਕਾਂ ਨੇ ਵੀ ਸਾਰਿਆਂ ਨੇ ਦੇਖਿਆ ਹੋਊਗਾ। ਪਰ ਦੇਖਣ ਵਾਲੀ ਗੱਲ ਇਹ ਆ ਵੀ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਉਹ ਵੀ ਵਿਵਾਦਿਤ ਪਹਿਲਾਂ ਤੋਂ ਕਈ ਐਸੇ ਕੇਸ ਬਣੇ ਹੋਏ ਨੇ, ਕਈ ਮਾਮਲੇ ਐਸੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਨਾਲ ਟੈਗ ਲੱਗਦੇ ਰਹੇ ਨੇ, ਕਿਉਂਕਿ ਉੱਥੇ ਸੋਸ਼ਲ ਮੀਡੀਆ ਦੇ ਉੱਤੇ ਪੋਸਟਰ ਵੀ ਬਣੇ, ਪੋਸਟਾਂ ਵੀ ਪਈਆਂ।
ਕਈ ਮਾਮਲਿਆਂ 'ਚ ਵਾ
ਤੇ ਇਹ ਜਿਹੜੀ ਚੀਜ਼ ਹੋਈ ਆ, ਇਹਦੇ ਨਾਲ ਸਿਆਸੀ ਲੋਕਾਂ ਨੂੰ, ਵਿਰੋਧੀ ਲੋਕਾਂ ਨੂੰ ਇੱਕ ਮੌਕਾ ਮਿਲ ਗਿਆ ਟਰੋਲ ਕਰਨ ਦਾ, ਔਰ ਟਰੋਲ ਦੇ ਵਿੱਚ ਉਹਨਾਂ ਨੇ ਐਸੇ ਐਸੇ ਗਾਣੇ ਫਿੱਟ ਕਰਤੇ ਨੇ ਵੀ ਜਿਹੜੇ ਨਹੀਂ ਚੰਗੇ ਲੱਗਦੇ। ਅਸੀਂ ਕਿਉਂਕਿ ਬੀਬੀ ਜਗੀਰ ਕੌਰ ਇੱਕ ਧਾਰਮਿਕ ਸ਼ਖਸੀਅਤ ਨੇ, ਉਹਨਾਂ ਦੇ ਔਰਤ ਨੇ, ਸਾਨੂੰ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ।
ਔਰ ਇੱਕ ਔਰਤ ਵੀ ਨੇ,
ਇਹ ਜੋ ਟਰੋਲ ਕਰ ਰਹੇ ਨੇ ਨਾ, ਇਹ ਨਹੀਂ ਹੋਣਾ ਚਾਹੀਦਾ। ਇੱਕ ਹਾਸੇ ਮਜ਼ਾਕ ਦੇ ਵਿੱਚ ਜਾਂ ਇੱਕ ਉਹਨਾਂ ਨੇ ਵੀ, ਚੰਨੀ ਸਾਹਿਬ ਨੇ ਵੀ ਇਹ ਗੱਲ ਕਹੀ ਆ, ਮੇਰੇ ਉਹ ਵੱਡੇ ਭੈਣ ਜੀ ਨੇ, ਮੇਰੇ ਮਾਤਾ ਜੀ ਨੇ, ਮੈਂ ਉਹਨਾਂ ਦੇ ਨਾਲ ਮੇਰੀ ਕੋਈ ਟੈਨਸ਼ਨ ਇਹੋ ਜਿਹੀ ਨਹੀਂ ਸੀ। ਔਰ ਸਾਡੀ ਵੀ ਦਰਸ਼ਕਾਂ ਨੂੰ ਇਹੀ ਆ ਵੀ ਇਸ ਜਿਹੜੀ ਗੱਲਾਂ ਨੇ ਤਾਂ ਸਾਰੂ ਜਿਹੜੀ ਸੋਚ ਹੋ ਕੇ ਆਪਾਂ ਨੂੰ ਪੰਜਾਬ ਦੀ ਬਿਹਤਰੀ ਲਈ ਇਸ ਤਰ੍ਹਾਂ ਦੇ ਜਿਹੜੇ ਟਰੋਲ ਜ਼ਰੂਰ ਕਰੋ, ਇੱਦਾਂ ਦੇ ਟਰੋਲ ਨਹੀਂ ਹੋਣੇ ਚਾਹੀਦੇ।
ਚੀਜ਼ਾਂ ਨੂੰ ਨਾ। ਬਿਲਕੁਲ। ਤੇ ਗੱਲ ਕਰੀਏ ਸੰਗਰੂਰ ਲੋਕ ਸਭਾ ਹਲਕੇ ਦੀ, ਤੇ ਪਰਮਜੀਤ ਕੌਰ ਖਾਲੜਾ, ਸਿਮਰਜੀਤ ਸਿੰਘ ਬੈ- ਮਾਨ ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਗਏ ਨੇ।
ਜੀ। ਹੂੰ ਬੀਬੀ ਪਰਮਜੀਤ ਕੌਰ ਖਾਲੜਾ ਬਹੁਤ ਬੜੀ ਸ਼ਖਸੀਅਤ ਨੇ, ਚੋਣ ਲੜੀ ਔਰ ਚੋਣ ਲੜਨ ਦੇ ਹਾਰ ਦਾ ਕਾਰਨ ਜੋ ਖਡੂਰ ਸਾਹਿਬ ਹਲਕੇ ਦੇ ਵਿੱਚੋਂ ਸਾਡੇ ਕਈ ਲਿੰਕ ਨੇ, ਉੱਥੋਂ ਪਤਾ ਲੱਗਿਆ ਵੀ ਜਿਹੜੀ ਪਿਛਲੀ ਵਾਰੀ ਉਹਨਾਂ ਦੇ ਹਾਰ ਦਾ ਕਾਰਨ ਇਹ ਬਣਿਆ ਸੀ ਵੀ ਉਹ ਕਿਸੇ ਪਾਰਟੀ ਵੱਲੋਂ ਸੀ। ਅੰਮ੍ਰਿਤਪਾਲ ਦਾ ਆਜ਼ਾਦ ਤੌਰ ਤੇ ਖੜ੍ਹਨਾ ਉਹਨਾਂ ਲਈ ਬਹੁਤ ਉਹ ਇੱਕ ਕਾਰਗਰ ਸਾਬਤ ਹੋਊਗਾ। ਬੀਬੀ ਜਗੀ ਪਰਮਜੀਤ ਕੌਰ ਖਾਲੜਾ ਧਾਰਮਿਕ ਸ਼ਖਸੀਅਤ ਨੇ, ਬਹੁਤ ਬੜੀ ਕੁਰਬਾਨੀ ਆ। ਜਿੱਥੇ ਵੀ ਉਹ ਜਾਣਗੇ, ਲੋਕਾਂ ਦਾ ਔਰ ਜੋ ਉਹਨਾਂ ਦੇ ਮਨਾਂ ਦੇ ਵਿੱਚ ਸਤਿਕਾਰ ਆ, ਜਿਹਦੇ ਵੀ ਉਹ ਪ੍ਰਚਾਰ ਲਈ ਜਾਣਗੇ ਤਾਂ ਉਹਦਾ ਉਹਨੂੰ ਜ਼ਰੂਰ ਲਾਭ ਮਿਲੂਗਾ ਗੁਰਪ੍ਰੀਤ ਜੀ।
ਬਿਲਕੁਲ, ਸੋ ਦੇਖਦੇ ਹਾਂ ਜੀ ਤੇ ਇਸ ਵਾਰੀ ਜਿਹੜੀ ਹੈ ਇਸ ਤਰ੍ਹਾਂ ਦੇ ਸਮੀਕਰਨ ਬਣ ਰਹੇ ਨੇ। ਔਰ ਸਿੱਧੂ ਮੂਸੇਵਾਲਾ ਦਾ ਜਿਹੜਾ ਪਰਿਵਾਰ ਹੈ ਉਹਨਾਂ ਨੇ ਜਿਹੜਾ ਫੈਸਲਾ ਲਿਆ ਕਿ ਉਹ ਬਹੁਤ ਸਾਰੀਆਂ ਸੀਟਾਂ ਦੇ ਉੱਤੇ ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ।
ਜੀ,
ਰਾਜਾ ਵੜਿੰਗ ਉਹਨਾਂ ਦੇ ਪੇਪਰ ਦਾਖਲ ਕਰਵਾਉਣ ਵਾਸਤੇ ਵੀ ਸਰਦਾਰ ਬਲਕੌਰ ਸਿੰਘ ਲੁਧਿਆਣੇ ਪਹੁੰਚਦੇ ਨੇ ਤੇ ਐਲਾਨ ਉਹ ਕਰ ਚੁੱਕੇ ਨੇ, ਤੇ ਕਿੰਨੀ ਕੁ ਪ੍ਰਭਾਵਿਤ ਹੋ ਸਕਦੀ ਇਹਦੇ ਨਾਲ ਚੋਣ ਪ੍ਰਕਿਰਿਆ ਔਰ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੋਣ ਵਾਲਾ?
ਬਠਿੰਡਾ ਤੋਂ ਉਹ ਲੋਕ ਸਭਾ ਦੀ ਚੋਣ ਲੜਨਾ ਚਾਹੁੰਦੇ ਸੀ, ਪਰ ਉਹ ਡਬਲ ਮਾਈਂਡਡ ਕੋਈ ਫੈਸਲਾ ਨਹੀਂ ਲੈ ਸਕੇ। ਅਗਰ ਉਹ ਕੋਈ ਫੈਸਲਾ ਲੈ ਲੈਂਦੇ, ਜਿਸ ਤਰੀਕੇ ਦੇ ਨਾਲ ਸਿਮਰਜੀਤ ਸਿੰਘ ਬੈ ਸਿਮਰਜੀਤ ਮਾਨ ਨੂੰ ਜ਼ਿਮਨੀ ਚੋਣ ਦੇ ਵਿੱਚ ਸਿਰਫ ਮੂਸੇ ਵਾਲੇ ਦੇ ਇੱਕ ਸ਼ਬਦ ਬੋਲਣ ਦੇ ਨਾਲ ਹੀ ਉਹ ਚੋਣ ਜਿੱਤ ਗਏ ਸੀਗੇ, ਤੇ ਉਸੇ ਪ੍ਰਭਾਵ ਦੇ ਵਿੱਚ ਲੋਕਾਂ ਦੇ ਪਿਆਰ ਦੇ ਨਾਲ ਉਹ ਸੀਟ ਜਿਹੜੀ ਹੈਗੀ ਬਲਕੌਰ ਸਿੰਘ ਨੂੰ ਔਰ ਕਾਂਗਰਸ ਦੀ ਝੋਲੀ ਪੈ ਸਕਦੀ। ਔਰ ਫੈਸਲਾ ਨਾ ਹੋਣਾ ਔਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਲੈ ਕੇ ਆਉਣਾ ਔਰ ਉਸ ਤੋਂ ਬਾਅਦ ਉਹਨਾਂ ਦੀ ਬਲਕੌਰ ਸਿੰਘ ਦੀ ਨਾਰਾਜ਼ਗੀ ਨਾਰਾਜ਼ਗੀ ਨੂੰ ਜਾ ਕੇ ਘਰੇ ਦੇਖੋ, ਜਦੋਂ ਘਰੇ ਚਲੇ ਤਾਂ ਉਹਨਾਂ ਨੂੰ ਉਸ ਸੰਦਰਭ ਦੇ ਵਿੱਚ ਮੰਨਣਾ ਪਿਆ, ਪਰ ਦਿਲੋਂ ਜਿਹੜੇ ਸੀਗਾ ਉਹਨਾਂ ਦਾ ਮਨ ਸੀਗਾ ਚੋਣ ਲੜਨ ਦਾ ਔਰ ਚੋਣ ਨਹੀਂ ਲੜੇ। ਪਰ ਉਹਨਾਂ ਨੇ ਜੋ ਕਿਹਾ ਨਾ ਵੀ ਮੈਂ ਲੁਧਿਆਣੇ ਵੀ ਚੋਣ ਪ੍ਰਚਾਰ ਕਰੂੰਗਾ, ਮੈਂ ਹੋਰ ਚੰਨੀ ਸਾਹਿਬ ਦੇ ਨਾਲ ਵੀ ਉਹਨਾਂ ਦਾ, ਕਿਉਂਕਿ ਉਹਨਾਂ ਨੇ ਨਿੱਜੀ ਤੌਰ ਦੇ ਉੱਤੇ ਇਹ ਫੈਸਲਾ ਲਿਆ ਵੀ ਉਹ ਤਿੰਨ ਚਾਰ ਸੀਟਾਂ ਦੇ ਉੱਤੇ ਜਾ ਕੇ ਪ੍ਰਚਾਰ ਕਰਨਗੇ, ਇਹਨਾਂ ਦੇ ਹੱਕ 'ਚ ਕਰਨਗੇ ਔਰ ਲੋਕ ਜਿਹੜੇ ਉਹ ਇਹਨਾਂ ਨੂੰ ਦਿਲੋਂ ਪਿਆਰ ਕਰਦੇ ਨੇ, ਜਿੱਥੇ ਵੀ ਇਹ ਜਾਣਗੇ, ਜਿਵੇਂ ਬੀਬੀ ਖਾਲੜਾ ਦੇ ਜਾਣ ਨਾਲ ਜਿਹੜੇ ਪ੍ਰਚਾਰ ਜਿਹਦੇ ਵੀ ਹੱਕ 'ਚ ਕਰਨਗੇ ਉਹਨੂੰ ਉਹਦਾ ਫਾਇਦਾ ਮਿਲੂਗਾ। ਬਲਕੌਰ ਸਿੰਘ ਦੇ ਜਾਣ ਦਾ ਵੀ ਉਹਨਾਂ ਉਮੀਦਵਾਰਾਂ ਨੂੰ ਜ਼ਰੂਰ ਫਾਇਦਾ ਮਿਲੂਗਾ।
ਬਿਲਕੁਲ ਜੀ, ਤੇ ਤੁਸੀਂ ਵੀ ਦੱਸਿਓ ਤੁਹਾਡੇ ਹਲਕੇ ਦੇ ਵਿੱਚ ਇਸ ਟਾਈਮ ਚੋਣ ਦੰਗਲ ਕਿਹੋ ਜਿਹਾ ਚੱਲਦਾ ਤੇ ਤੁਹਾਡੇ ਇਲਾਕੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜਾ ਕੈਂਡੀਡੇਟ ਬਾਜੀ ਮਾਰ ਸਕਦਾ? ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ ਤੇ ਜੁੜਦੇ ਹਾਂ ਇੱਕ ਹੋਰ ਖਾਸ ਵੀਡੀਓ ਦੇ ਨਾਲ।